ਪਹਿਲਾਂ ਪਾਈਆਂ ਪ੍ਰੇਮ ਦੀਆਂ ਪੀਂਘਾਂ, ਫੇਰ ਹੋਇਆ ਪ੍ਰੇਮ ਵਿਵਾਹ। ਬਾਅਦ ਦੇ ਵਿੱਚ ਕੁੜੀ ਨੂੰ 8 ਮਹੀਨੇ ਦੀ ਗਰਭਵਤੀ ਛੱਡ ਕੇ ਪ੍ਰੇਮੀ ਨੇ ਕਰਵਾ ਲਿਆ ਨਵਾਂ ਵਿਆਹ। ਜੀ ਹਾਂ, ਹੁਣ ਗਰਭਵਤੀ ਲੜਕੀ ਦੇ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੈ ਤੇ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਦਰਅਸਲ ਇਹ ਮਾਮਲਾ ਅੰਮ੍ਰਿਤਸਰ ਦੇ ਮੋਕਮਪੁਰਾ ਇਲਾਕੇ ਦਾ ਹੈ, ਜਿੱਥੇ ਇੱਕ ਕੁੜੀ ਦੇ ਨਾਲ ਪਹਿਲਾਂ ਨੌਜਵਾਨ ਵੱਲੋਂ ਪ੍ਰੇਮ ਦੀਆਂ ਪੀਂਘਾਂ ਪਾਈਆਂ ਜਾਂਦੀਆਂ ਨੇ, ਉਸ ਦੇ ਨਾਲ ਵਿਆਹ ਕਰਵਾਇਆ ਜਾਂਦਾ ਹੈ, ਫਿਰ ਉਸ ਨੂੰ 8 ਮਹੀਨੇ ਦੀ ਗਰਭਵਤੀ ਛੱਡ ਕੇ ਨਵਾਂ ਵਿਆਹ ਕਰਵਾ ਲਿਆ ਜਾਂਦਾ ਹੈ। ਇਸ ਸੰਬੰਧੀ ਪੀੜਤ ਲੜਕੀ ਨੇ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਅੰਮ੍ਰਿਤਸਰ ਦੇ ਨੌਜਵਾਨ ਦੇ ਨਾਲ ਉਸ ਦਾ 8 ਮਹੀਨੇ ਪਹਿਲਾਂ ਵਿਆਹ ਹੋਇਆ ਸੀ ਤੇ ਹੁਣ ਉਹ ਗਰਭਵਤੀ ਹੈ, ਜਿਸ ਤੋਂ ਬਾਅਦ ਉਸ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਕੇ ਵੀ ਕੋਈ ਇਨਸਾਫ ਨਹੀਂ ਮਿਲ ਰਿਹਾ, ਜਿਸ ਦੇ ਚਲਦੇ ਪੀੜਤ ਲੜਕੀ ਅਤੇ ਉਸ ਦੇ ਮਾਪਿਆਂ ਦਾ ਰੋ ਰੋ ਬੁਰਾ ਹਾਲ ਹੈ।
ਕੇ ਹਾਂ, ਕਿੱਥੋਂ ਦੇ ਰਹਿਣ ਵਾਲੇ ਹੋ?
ਨਾਮ ਭੂਮਿਕਾ। ਰਾਜਪੁਰਾ।
ਅੱਛਾ
ਹਾਂਜੀ, ਅੱਜ ਤੁਸੀਂ ਕਿਹੜੀ ਜਗ੍ਹਾ ਤੇ ਪਹੁੰਚੇ ਹੋ?
ਅੰਮ੍ਰਿਤਸਰ ਪਹੁੰਚੇ ਹਾਂ ਅੱਜ।
ਅੱਛਾ।
ਕੀ ਗੱਲ ਹੋਈ ਹੈ ਜੀ?
ਗੱਲ ਆਈ ਹੈ, ਮੁੰਡੇ ਨੇ ਵਿਆਹ ਕਰਾ ਲਿਆ ਸੀਗਾ।
ਕਿਹਨੇ, ਤੁਹਾਡੇ ਘਰ ਵਾਲੇ ਨੇ?
ਮੇਰੇ ਘਰ ਵਾਲੇ ਨੇ ਵਿਆਹ ਕਰਾ ਲਿਆ ਸੀਗਾ।
ਤੁਹਾਡਾ ਵਿਆਹ ਕਦੋਂ ਹੋਇਆ ਸੀ ਉਸ ਨਾਲ?
2023 'ਚ ਹੋਇਆ ਸੀਗਾ, 23 ਮਾਰਚ ਅਪ੍ਰੈਲ ਨੂੰ ਹੋਇਆ ਸੀਗਾ।
ਅੱਛਾ ਜੀ।
ਅੱਛਾ, ਕਿੰਨਾ ਚਿਰ ਤੁਹਾਡੇ ਨਾਲ ਰਿਹਾ ਉਹ?
ਤਾਂ ਮੇਰੇ ਨਾਲ 4, 5, 6 ਮਹੀਨੇ ਰਹੇ ਆ ਉਹ ਮੇਰੇ ਨਾਲ। ਹੁਣ ਜਾਂ 1 ਜਨਵਰੀ ਨੂੰ ਚਲਾ ਗਿਆ ਸੀ ਮੈਨੂੰ ਛੱਡ ਕੇ।
ਅੱਛਾ ਅੱਛਾ।
ਫਿਰ ਮੈਂ ਘਰੇ ਚਲੀ ਗਈ ਸੀਗੀ ਆਪਣੇ।
ਉਸਨੇ ਹੁਣ ਦੂਜਾ ਵਿਆਹ ਕਰਾ ਲਿਆ?
ਹਾਂਜੀ, ਹੁਣ ਉਹਨੇ ਇੱਕ ਡੇਢ ਮਹੀਨਾ ਹੋਇਆ, ਉਹਨੇ ਦੂਜਾ ਵਿਆਹ ਕਰਾ ਲਿਆ।
ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਾਨੂੰ ਹੁਣੇ ਹੀ ਪਤਾ ਚੱਲਿਆ, ਥੋੜ੍ਹੇ ਦਿਨ ਹੋਏ ਹੈਗੇ।
ਤੇ ਤੁਸੀਂ ਅੱਜ ਅੰਮ੍ਰਿਤਸਰ ਪਹੁੰਚੇ ਹੋ?
ਹਾਂਜੀ, ਅਜੇ ਅਸੀਂ ਅੰਮ੍ਰਿਤਸਰ ਪਹੁੰਚੇ ਹਾਂ।
ਤੁਹਾਡੇ ਕੋਲ ਕੋਈ ਸਬੂਤ ਹੈਗਾ ਉਸਨੇ ਦੂਜਾ ਵਿਆਹ ਕਰਾ ਲਿਆ?
ਵਿਆਹ ਦਾ ਸਪੋਰਟ ਸਾਰਾ ਪਿਆ ਸਾਡੇ ਕੋਲ।
ਠੀਕ ਹੈ ਜੀ।
ਅੱਛਾ, ਤੁਹਾਡੇ ਕੋਲ ਹੈਗਾ ਵਾ।
ਹਾਂਜੀ।
ਮਤਲਬ ਤੁਹਾਡੇ ਨਾਲ ਧੋਖਾ ਹੋਇਆ ਵਾ?
ਹਾਂਜੀ, ਧੋਖਾ ਬਹੁਤ ਵੱਡਾ ਹੋਇਆ, ਹੁਣ ਸਾਨੂੰ ਇਨਸਾਫ।
ਤੁਹਾਡੀ ਉਮਰ ਕਿੰਨੀ ਆ?
ਪ੍ਰੈਗਨੈਂਟ।
21।
ਅੱਛਾ, ਕਿੰਨੇ ਮਹੀਨੇ ਤੋਂ ਤੁਸੀਂ ਪ੍ਰੈਗਨੈਂਟ ਹੋ?
ਤੁਸੀਂ ਪ੍ਰੈਗਨੈਂਟ ਹੈਗੇ ਹੋ?
ਮੈਨੂੰ ਅੱਠਵਾਂ ਮਹੀਨਾ ਲੱਗਿਆ ਹੋਇਆ।
ਤੇ ਹੁਣ ਉਹ ਉਸ ਤੋਂ ਬਾਅਦ ਉਸ ਨੂੰ ਪਤਾ ਮੁੰਡੇ ਨੂੰ ਵੀ ਪ੍ਰੈਗਨੈਂਟ ਹੈ?
ਸਾਰਾ ਕੁਝ ਪਤਾ ਜੀ ਉਹਨੂੰ।
ਤੇ ਉਹ ਹੁਣ ਕੀ ਕਹਿੰਦਾ ਵੀ ਮੈਂ ਕੋਈ ਜ਼ਿੰਮੇਵਾਰੀ ਨਹੀਂ ਲੈਣੀ?
ਨਹੀਂ, ਕਹਿੰਦਾ ਬਸ ਤੁਸੀਂ ਕੌਣ ਹੋ, ਮੈਂ ਤੁਹਾਨੂੰ ਜਾਣਦਾ ਹੀ ਨਹੀਂ ਹੈਗਾ।
ਅੱਛਾ
ਮਤਲਬ ਤੁਹਾਡੇ ਨਾਲ ਪੂਰਾ ਧੋਖਾਧੜੀ ਕੀਤੀ ਉਹਨੇ।
ਹਾਂਜੀ।
ਇਸ ਬਾਰੇ ਪੁਲਿਸ ਨੂੰ ਕੰਪਲੇਂਟ ਕਰਤੀ ਤੁਸੀਂ?
ਕੰਪਲੇਂਟ ਸਵੇਰ ਦੀ ਕੀਤੀ ਹੋਈ ਆ, ਉਹ ਸੁਣ ਨਹੀਂ ਰਹੇ ਸਾਡੀ।
ਉਹ ਕੀ ਕਹਿੰਦੇ ਆ?
ਕਹਿੰਦੇ ਕਰ ਦਾਂਗੇ, ਕਹਿ ਰਹੇ ਆਰਾਮ ਨਾਲ ਕਰਾਂਗੇ, ਨਹੀਂ ਇੱਕ ਦਿਨ 'ਚ ਥੋੜ੍ਹੀ ਨਾ ਹੋ ਜਾਊਗਾ ਸਾਰਾ ਕੁਛ।
ਅੱਛਾ।
ਇਨਸਾਫ ਚਾਹੀਦਾ।
मेरा नाम अनिल शर्मा है, अम्बाले का रहने वाला हूँ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਜੀ? ਹਾਂਜੀ।
मेरी वाइफ राजपुरे की रहने वाली है।
ਹਾਂਜੀ।
ये बेटी है मेरी, इसने शादी कर ली थी अपनी मर्जी से।
ਹਾਂਜੀ ਸਰ।
आज वो बहुत परेशान है। अब इसको कहाँ लेके जाऊँ?
वो लड़का अभी आपके संपर्क में है?
मेरे सर पर पे कोई नहीं है। वो खुला चैलेंज करके चला गया कि मैं जानता नहीं इसको।
खुला चैलेंज किया है? क्या क्या बोला आपको उसने?
खुला चैलेंज करके गया कि मैं इसकी किसी को नहीं जानता यहाँ पे।
अच्छा
अब लड़की आपकी प्रेग्नेंट है?
लड़की मेरी प्रेग्नेंट है, 8वें महीने इसको लगा हुआ है। अब इसको कहाँ लेके जाऊँ? पुलिस वालों की यहाँ बिल्कुल सुनवाई नहीं है। अब इसको मैं क्या करूँ, क्या ना करूँ, कहाँ एडजस्टमेंट दे।
अच्छा, पुलिस प्रशासन आपकी नहीं सुन रहे यहाँ पे?
कोई सुनवाई नहीं हो रही मेरी बिल्कुल भी। मेरे हरियाणा की पुलिस होती तो यहाँ सारा सर्कल सेट कर देती वो, लेकिन इन्होंने कुछ सुनवाई नहीं। सुबह कंप्लेंट की थी, अभी तक कोई सुनवाई नहीं है। वो लड़का मेरे को चैलेंज करके चला गया कि जो पुलिस वाले कुछ नहीं कर सकते मेरा।
बस।
मतलब पंजाब पुलिस आपके कहना ढीली ढीली
बिल्कुल।
आपने अभी जो दरख्वास्त दी है, कहाँ पे दी है, किस जगह पे?
ये सर यही है, मोगमपुरा है थाना, वहाँ पे है।
अच्छा।
वहाँ पे कोई सुनवाई नहीं करी, कोई फ़ोन नहीं किया सर उन्होंने, कोई सुनवाई नहीं हो रही है यहाँ पे।
अभी तक कोई उन्होंने कुछ नहीं?
बहुत परेशान हो गया हूँ।
अच्छा।
क्या मांग क्या करते हो सर?
मांग क्या सर, इंसाफ चाहिए मेरे को तो, बस इंसाफ दे दो मेरे को, और कुछ नहीं घूमूंगा मैं।
ਮੇਰਾ ਨਾਮ ਪੂਨਮ, ਰਾਜਪੁਰਾ ਤੋਂ ਆਏ ਹਾਂ।
ਹਾਂਜੀ।
ਮੈਂਨੇ ਆਪਣੀ ਬੇਟੀ ਦੀ ਮੈਰਿਜ ਕੀਤੀ ਸੀਗੀ ਇੱਕ ਸਾਲ। ਸਾਲ ਹੋ ਗਿਆ ਮੇਰੀ ਬੇਟੀ ਨੂੰ, ਪ੍ਰੈਗਨੈਂਟ ਹੈ ਉਹ। ਉਹਨੇ ਦੂਜਾ ਵਿਆਹ ਕਰਵਾ ਲਿਆ।
ਕਿਹਨੇ ਵਿਆਹ ਦੂਸਰਾ ਕਰਾ ਲਿਆ?
ਉਹਦੇ ਘਰ ਵਾਲੇ ਨੇ।
ਕਿੱਥੋਂ, ਉਹ ਕਿੱਥੇ ਰਹਿੰਦਾ ਸੀ ਜੀ?
ਉਹ ਵੀ ਇੱਧਰ ਹੀ ਰਹਿੰਦਾ ਸੀ ਅੰਮ੍ਰਿਤਸਰ ਦੇ। ਸ਼ਹਿਰ ਦਾ ਨਾਮ ਨਹੀਂ ਮੈਨੂੰ ਪਤਾ, ਇੱਧਰ ਹੀ ਰਹਿੰਦੇ ਸੀ ਅੰਮ੍ਰਿਤਸਰ।
ਮੁਗਮਪੁਰੇ ਇੱਧਰ ਰਹਿੰਦਾ ਹੈ।
ਮੋਗਮਪੁਰੇ।
ਉਹਨੇ ਵਿਆਹ ਦੂਸਰਾ ਕਦੋਂ ਕਰਾਇਆ, ਤੁਹਾਨੂੰ ਕਦੋਂ ਪਤਾ ਲੱਗਾ ਜੀ?
ਮੈंने 17 ਮਾਰਚ ਨੂੰ ਵਿਆਹ ਕਰਵਾਇਆ ਸੀ, ਮੈਨੂੰ 10-15 ਦਿਨ ਪਤਾ ਹੀ ਲੱਗ ਗਿਆ, 10 ਦਿਨ ਤੱਕ ਹੀ।
ਉਹਨੇ ਤੁਹਾਨੂੰ ਦੱਸਿਆ ਨਹੀਂ ਕਿ ਮੈਂ ਵਿਆਹ ਦੂਜਾ ਕਰਾਉਣਾ ਹੈ ਕੋਈ ਕੁੜੀ ਨੂੰ?
ਨਹੀਂ ਜੀ।
ਇਹ ਕੁੜੀ ਤੁਹਾਡੀ ਹੁਣ ਪ੍ਰੈਗਨੈਂਟ ਹੈਗੀ ਹੈ?
ਹਾਂਜੀ, ਪ੍ਰੈਗਨੈਂਟ ਹੈ, ਉਹਨੂੰ 8ਵਾਂ ਮਹੀਨਾ ਹੈ।
ਤੇ ਤੁਸੀਂ ਉਸ ਮੁੰਡੇ ਨੂੰ ਪਤਾ ਹੈਗਾ ਵੀ ਕੁੜੀ ਪ੍ਰੈਗਨੈਂਟ ਹੈ?
ਹਾਂਜੀ, ਪਤਾ ਉਸਨੂੰ।
ਤੇ ਉਹ ਕੀ ਕਹਿ ਰਿਹਾ ਹੁਣ?
ਉਹ ਤਾਂ ਕਹਿ ਰਿਹਾ ਬਸ, ਕਹਿੰਦਾ ਮੈਂ ਕੋਈ ਖਰਚਾ ਨਹੀਂ ਦੇਣਾ ਕੁਝ ਨਹੀਂ, ਮੈਨੂੰ ਚਾਹੇ ਅੰਦਰ ਕਰਵਾ ਦਿਓ। ਕਹਿੰਦਾ ਮੇਰਾ ਤਾਂ ਹੈ ਹੀ ਨਹੀਂ, ਹੈ ਹੀ ਉਹਦਾ ਬੱਚਾ, ਉਹਦੇ ਨਾਲ ਹੀ ਰਹੀ ਹੈ ਇਹ ਸਾਲ ਪੂਰਾ।
ਤੇ ਜਿਹੜੀ ਕੁੜੀ ਨਾਲ ਉਹਨੇ ਵਿਆਹ ਕਰਾਇਆ, ਉਹ ਵੀ ਇੱਥੋਂ ਦੀ ਹੈ?
ਹਾਂਜੀ, ਉਹ ਇੱਧਰ ਪਿੰਡ ਦੀ ਹੋਈ ਹੈ ਨਾਲ ਦੀ।
ਅੱਛਾ, ਤੇ ਤੁਸੀਂ ਇੱਥੇ ਕਿ ਕਾਨੂੰਨ ਦਾ ਸਹਾਰਾ ਕਿਤੇ ਪੁਲਿਸ ਕਿਤੇ ਰਿਪੋਰਟ ਕੀਤੀ ਤੁਸੀਂ?
ਹਾਂਜੀ, ਕੀਤੀ ਸੀ ਸਵੇਰੇ, ਉਹਨਾਂ ਨੇ ਕੋਈ ਸੁਣਵਾਈ ਨਹੀਂ ਦਿੱਤੀ।
ਅੱਛਾ, ਪੁਲਿਸ ਰਿਪੋਰਟ ਕੀਤੀ ਹੋਈ ਤੁਸੀਂ?
ਹਾਂਜੀ।
ਕੀ ਕਿਹਾ ਗਿਆ ਪੁਲਿਸ ਵੱਲੋਂ?
ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀ ਕੁੜੀ ਪ੍ਰੈਗਨੈਂਟ ਹੈ, ਲੜਕੇ ਨੇ ਵੀ ਦੂਜਾ ਵਿਆਹ ਕਰਵਾ ਲਿਆ।
ਅੱਛਾ।
ਬਸ ਉਹ ਉਹਨਾਂ ਨੇ ਰਿਪੋਰਟ ਲਿਖ ਲਈ, ਉਸਦੇ ਬਾਅਦ ਕੋਈ ਸੁਣਵਾਈ ਨਹੀਂ ਦਿੱਤੀ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਜੀ?
ਸਾਨੂੰ ਤਾਂ ਖਰਚਾ ਚਾਹੀਦਾ ਸੀ ਬੇਟੀ ਦਾ, ਇਹਦਾ ਬੱਚੇ ਦਾ ਵੀ, ਬੇਟੀ ਦਾ ਵੀ। ਹਾਂਜੀ।
ਨਹੀਂ, ਤੁਸੀਂ ਦੱਸੋ ਤੁਹਾਨੂੰ।
ਸਾਨੂੰ ਤਾਂ ਇਨਸਾਫ ਚਾਹੀਦਾ ਬਸ।
ਪੁਲਿਸ ਨੇ ਤੁਹਾਡੀ ਇਹਦਾ ਕੋਈ ਸੁਣਵਾਈ ਨਹੀਂ ਕੀਤੀ?
ਨਹੀਂ ਜੀ, ਅਸੀਂ ਤਾਂ ਪਰਦੇਸ ਤੋਂ ਹੀ ਆ, ਉਧਰ ਪਰਦੇਸੀ ਤੋਂ ਹੀ ਆਏ ਹਾਂ। ਨਹੀਂ ਸਾਡੀ ਸੁਣਵਾਈ ਦੇ ਰਹੇ ਹੈਗੇ। ਹੁਣ ਸਵੇਰ ਦੇ ਅਸੀਂ ਇੱਧਰ ਹੀ ਬੈਠੇ ਹਾਂ।
ਅੱਛਾ, ਕੁੜੀ ਤੁਹਾਡੀ ਕਿੰਨੇ ਸਾਲਾਂ ਦੀ ਹੈ?
21 ਸਾਲ ਦੀ ਹੈ ਇਹ।
ਮੇਰਾ ਨਾਮ ਸ਼ਾਲੂ ਗਰਗ ਹੈ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ।
ਹਾਂਜੀ, ਕੀ ਮਸਲਾ?
ਤੇ ਮੈਂ ਜ਼ਿਲ੍ਹਾ ਮਾਨਸਾ ਦੇ ਵਿਆਹੀ ਜੀਵਨ ਕੁਮਾਰ ਦੇ ਨਾਲ। ਜੀਵਨ ਕੁਮਾਰ ਦਾ ਇੱਕ ਸੌਤੇਲਾ ਮੁੰਡਾ ਲਵਦੀਪ ਸਿੰਘ ਸੀ। ਅੱਜ ਤੋਂ ਇੱਕ ਸਾਲ ਪਹਿਲਾਂ ਇਹ ਗੁੱਡੀਆਂ ਨੂੰ ਮੇਰੇ ਕੋਲ ਲੈ ਆਇਆ ਸੀ, ਪਰ ਇਹਨੂੰ ਮੈਂ ਆਪਣੀ ਬੱਚੀ ਸਮਝ ਕੇ ਇਹਨੂੰ ਇਹਦੇ ਨਾਲ ਵਿਆਹ ਤਾ, ਕਿਉਂਕਿ ਇਹ ਪਿਆਰ ਕਰਦੇ ਸੀ, ਕਹਿੰਦੇ ਸੀ ਵਿਆਹ ਕਰਾਉਣ ਜਾਂਦੇ। ਮੈਂ ਇਹਨਾਂ ਦੀ ਮੈਰਿਜ ਕਰਾਤੀ। ਮੁੜ ਕੇ ਮਤਲਬ ਉਸ ਮੁੰਡੇ ਨੇ ਸਿਖਾ ਕੇ ਇਹਨੂੰ ਲੈ ਗਿਆ ਰਾਜਪੁਰੇ ਨੂੰ। ਉੱਥੇ ਜਾ ਕੇ ਸਹੁਰਿਆਂ 'ਚ ਰਹਿਣ ਲੱਗਾ। ਮੈਂ ਕਿਹਾ ਚੱਲ ਉਹ ਵੀ ਮਾਂ ਬਾਪ ਹੀ ਹੈ ਇਹਦੇ, ਕੋਈ ਗੱਲ ਨਹੀਂ, ਉੱਥੇ ਰਹਿ ਲਿਆ, ਇੱਥੇ ਰਹਿ ਲਿਆ, ਇੱਕ ਹੀ ਗੱਲ ਆ। ਮੁੜ ਕੇ ਇਹਨੂੰ ਧੋਖਾ ਦੇ ਕੇ ਤੇ ਪ੍ਰੈਗਨੈਂਟ ਕਰਕੇ ਇੱਥੇ ਫੇਰ ਬਾਪ ਨਾਲ ਮੇਰੇ ਕੋਲ ਆਪਣਾ ਡੈਡੀ ਵੀ ਲੈ ਗਿਆ, ਕਹਿੰਦਾ ਵੀ ਇਹ ਮੇਰਾ ਬਾਪ ਆ, ਤੇਰਾ ਘਰ ਵਾਲਾ ਨਹੀਂ। ਅਲੱਗ ਰਹਿਣ ਲੱਗਾ ਤੇ ਪਤਾ ਨਹੀਂ ਕਿਹੜੀ ਰਾਹ ਚੱਲਦੀ ਜਨਾਨੀ ਲੈ ਆਂਦੀ ਉਹਨਾਂ ਨੇ, ਬੈਟਰੀ ਰਿਕਸ਼ਾ ਚਲਾਉਂਦੇ ਸੀ, ਉਹਨਾਂ ਨੂੰ ਬਿਠਾ ਕੇ ਲੈਂਦਾ, ਕਹਿੰਦੇ ਸਾਡੀ ਮੇਰੀ ਘਰ ਦੀ ਆ, ਮੈਂ ਵਿਆਹ ਕਰਾਉਣ ਲੱਗਾ।
ਉਸ ਟਾਈਮ 'ਤੇ ਮੈਂ ਕਿਹਾ ਵੀ ਚੁੱਪ ਕਰ ਜਾਓ, ਵੀ ਤੁਸੀਂ ਉਹਨਾਂ ਡਿਵੋਰਸ ਨਹੀਂ ਕਰਾਇਆ, ਤੁਸੀਂ ਨਾ ਕਰਾਓ ਵਿਆਹ।
ਹੂੰ।
ਅਤੇ ਇਹ ਇਹਨਾਂ ਨੇ ਮੇਰੀ ਇੱਕ ਨਹੀਂ ਮੰਨੀ।
ਅੱਛਾ, ਡਿਵੋਰਸ ਹੋਇਆ ਨਹੀਂ ਆ, ਉਹਨੇ ਦੂਜਾ ਵਿਆਹ ਕਰਾ ਲਿਆ।
ਹਾਂਜੀ, ਪਤਾ ਕੀ ਕਹਿੰਦੇ? ਕਹਿੰਦੇ ਮੈਂ ਸਾਡਾ ਕੁਛ ਵੀ ਨਹੀਂ ਵਿਗਾੜ ਸਕਦੇ ਉਹ।
ਹੂੰ।
ਉਹ ਕੁਛ ਵੀ ਨਹੀਂ ਵਿਗਾੜ ਸਕਦੇ, ਠੀਕ ਹੈ। ਮੈਂ ਇਹਨਾਂ ਨਾਲ ਅਲੱਗ ਹੋ ਗਈ ਇਸ ਗੱਲ ਤੋਂ।
ਹੂੰ।
ਉਸ ਦਿਨ ਦਾ ਮੈਨੂੰ ਵੀ ਇਹਨਾਂ ਨੇ ਛੱਡਿਆ ਆ, ਮੇਰੇ ਹਸਬੈਂਡ ਨੇ, ਜੀਵਨ ਕੁਮਾਰ ਨੇ, ਅਤੇ ਇਹਨੂੰ ਵੀ ਛੱਡਿਆ ਆ, ਠੀਕ ਹੈ।
ਹੂੰ। ਹੂੰ।
ਸਾਨੂੰ ਕਹਿੰਦੇ ਵੀ ਤੁਸੀਂ ਤਾਂ ਐਵੇਂ ਅਵਾਰਾ ਕੁੱਤੀਆਂ ਹੋ, ਇਸ ਤਰ੍ਹਾਂ ਦਾ ਕਿਸ ਤਰ੍ਹਾਂ ਬੋਲਦੇ।
ਹੂੰ।
ਇਹ ਦੋਨਾਂ ਨੂੰ ਘੱਟ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਆ। ਮੈਂ ਤੇ ਪੁਲਿਸ ਨੂੰ ਵੀ ਇਹੀ ਕਹਿੰਦੀ ਆ ਵੀ ਕਿਸੇ ਦੀ ਧੀ ਭੈਣ ਨਾਲ ਇੱਦਾਂ ਕਰੀਦਾ ਨਾ, ਇਹਨਾਂ ਨੂੰ ਸਜ਼ਾ ਦੇਵੋ, ਪਿਓ ਪੁੱਤਾਂ ਨੂੰ ਸਜ਼ਾ ਦੇਵੋ।
ਮਤਲਬ ਤੁਹਾਡੇ ਨਾਲ ਵੀ ਧੋਖਾ ਹੋਇਆ ਤੇ ਕੁੜੀ ਨਾਲ ਵੀ ਧੋਖਾ ਹੋਇਆ ਵਾ।
ਹਾਂਜੀ।
ਕਿੰਨੇ ਮਹੀਨੇ ਦੀ ਪ੍ਰੈਗਨੈਂਟ ਆ ਕੁੜੀ?
8 ਮਹੀਨੇ ਆ, 9ਵਾਂ ਮਹੀਨਾ ਲੱਗਣਾ ਹਜੇ।
ਅੱਛਾ, ਪ੍ਰੈਗਨੈਂਟ ਹੋਣ ਦੇ ਬਾਵਜੂਦ ਵੀ ਇਹਨੂੰ ਛੱਡ ਗਿਆ।
ਹਾਂਜੀ, ਇਹ ਗੁੜੀਆ ਨੂੰ ਫਿਰ ਮੈਂ ਤਰਸ ਕਰਕੇ ਆਪ ਸੱਦਿਆ ਸੀ ਵੀ ਬੇਟਾ, ਮੇਰੀ ਵੀ ਇੱਕ ਧੀ ਆ, ਤੂੰ ਮੇਰੀ ਧੀ ਸਮਝ ਲੈ, ਮੈਂ ਸਮਝੂਗੀ ਵੀ ਵੱਡੀ ਆ, ਤੇ ਤੂੰ ਆ ਜਾ ਮੇਰੇ ਕੋਲ।
ਹੂੰ।
ਇਹਨਾਂ ਚੱਲ ਮੇਰੇ ਨਾਲ ਤਾਂ ਜੋ ਬੀਤਣੀ ਸੀ ਬੀਤ ਗਈ, ਪਰ ਇਹਦੇ ਨਾਲ ਇਨਸਾਫ ਦੇਣਾ ਚਾਹੀਦਾ, ਕਿਉਂਕਿ ਇਹ ਬੱਚਾ ਹੋਣ ਵਾਲਾ।
ਹੂੰ।
ਕਿਸੇ ਰੋਜ਼ ਦੀ ਇਸ ਵਕਤ 'ਤੇ ਮੈਂ ਵੀ ਖੜ੍ਹੀ ਸੀ, ਮੇਰਾ ਹਸਬੈਂਡ ਪੂਰਾ ਹੋ ਗਿਆ ਸੀ ਪਹਿਲਾਂ। ਇਹ ਦੂਸਰੀ ਜਗ੍ਹਾ 'ਤੇ ਮੇਰੀ ਸ਼ਾਦੀ ਹੋਈ ਸੀ, ਇਹ ਵੀ ਮੈਂ ਆਪਣੀ ਮਰਜ਼ੀ ਨਾਲ ਹੀ ਹੋਈ ਸੀ ਮੇਰੀ।
ਹੂੰ।
ਅਤੇ ਪਰ ਸਾਨੂੰ ਦੋਨਾਂ ਨੂੰ ਜਾਣੀਆਂ ਨੂੰ ਧੋਖਾ ਮਿਲਿਆ ਗਾ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੀਵਨ ਕੁਮਾਰ ਅਤੇ ਲਵਦੀਪ ਸਿੰਘ ਬਹੁਤ ਜ਼ਿਆਦਾ ਧੋਖੇਬਾਜ਼ ਆ, ਬਹੁਤ ਦੁਨੀਆ ਦੇ ਫਰੋਡ ਆ। ਇਹਨਾਂ ਇਹਨਾਂ ਦਾ ਕਰੈਕਟਰ ਮਾਨਸਾ ਜ਼ਿਲ੍ਹੇ ਦੀ ਪੁਲਿਸ ਨੂੰ ਪੁੱਛ ਲਓ ਵੀ ਇਹਨਾਂ ਦਾ ਪਿਓ ਪੁੱਤਾਂ ਦਾ ਕੀ ਕਰੈਕਟਰ ਆ।
ਨਹੀਂ, ਹੁਣ ਇਹ ਉੱਥੋਂ ਦੇ ਆ?
ਹਾਂਜੀ, ਮਾਨਸਾ ਜ਼ਿਲ੍ਹਾ ਦੀ ਪੁਲਿਸ ਅਜੇ ਵੀ ਲੱਭਦੀ ਪਈ ਇਹਨਾਂ ਨੂੰ।
ਇੱਥੇ ਕੀ ਕੰਮ ਕਰਦੇ ਆ?
ਇੱਥੇ ਤੇ ਬੈਂਟਰੀ ਚਲਾਉਂਦੇ ਆ, ਉੱਧਰ ਜਾ ਕੇ ਮੋਟਰਸਾਈਕਲ ਚੋਰੀ ਕਰਦੇ ਆ। ਇਹਨਾਂ ਦੇ ਪਰਚੇ, 5 ਪਰਚੇ ਆ ਇਹਨਾਂ ਦੇ ਉਹਦੇ ਇਹਨਾਂ ਦੋਨਾਂ ਦੇ ਉੱਤੇ।
ਅੱਛਾ।
ਪਰ ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ। ਸਾਨੂੰ ਦੋਨਾਂ ਜਾਣੀਆਂ ਨੂੰ ਇਨਸਾਫ ਦਿਵਾਓ। ਅਸੀਂ ਗਰੀਬ ਘਰ ਦੀਆਂ ਕੁੜੀਆਂ, ਪਰ ਸਾਨੂੰ ਇਹਨਾਂ ਨੇ ਲੁੱਟ ਲਿਆ। ਬਸ ਇਹੀ ਕਹਿੰਦੇ ਵੀ ਇਨਸਾਫ ਮਿਲਣਾ ਚਾਹੀਦਾ।
ਪਤਾ ਨਹੀਂ, ਉਹਦੇ ਬਾਰੇ ਜਾਣਕਾਰੀ ਨਹੀਂ, ਕੰਪਲੇਂਟ ਆਈ ਹੈ, ਠੀਕ ਹੈ, ਦੋਨਾਂ ਪਾਰਟੀਆਂ ਨੂੰ ਬੁਲਾ ਕੇ ਵੈਰੀਫਾਈ ਕਰਦੇ ਹਾਂ।
ਅੱਛਾ ਜੀ, ਤੇ ਨਹੀਂ ਉਹਨਾਂ ਵੱਲੋਂ ਕਿਹਾ ਗਿਆ ਜੀ ਵੀ ਕੋਈ ਹਲੇ ਤੱਕ ਅਸੀਂ ਦਰਖਾਸਤ ਦਿੱਤੀ ਹੈ ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ।
ਮੇਰੇ ਕੋਲ ਕੰਪਲੇਂਟ, ਮੇਰੇ ਕੋਲ ਜਿਹੜੀ ਦੇਣ ਵਾਲੀ, ਦਰਖਾਸਤ ਦੇਣ ਵਾਲੀ ਪਾਰਟੀ ਅਜੇ ਆਈ ਨਹੀਂ ਤੇ।
ਹੂੰ। ਤੇ ਉਹ ਮੁੰਡੇ ਦਾ ਤੁਹਾਨੂੰ ਤੁਸੀਂ ਹਲੇ ਕੋਈ ਨਵਦੀਪ ਸਿੰਘ ਆ ਕੋਈ, ਉਹਦੇ ਤੇ ਤੁਸੀਂ ਹਲੇ ਕੋਈ ਕਾਰਵਾਈ ਕੀਤੀ ਨਹੀਂ?
ਨਵਦੀਪ ਸਿੰਘ ਕੋਈ ਕਹਿ ਰਿਹਾ, ਨਵਦੀਪ ਸਿੰਘ।
ਮੈਂ ਕਹਿੰਦਾ ਜਿਹਨੇ ਦਰਖਾਸਤ ਦਿੱਤੀ ਅਜੇ ਉਹ ਹੀ ਨਹੀਂ ਆਈ ਸਾਹਮਣੇ ਤੇ।
ਤੇ ਜਿਹਨੇ ਦਰਖਾਸਤ ਦਿੱਤੀ ਉਹ ਸਾਹਮਣੇ ਨਹੀਂ ਆਇਆ?
ਜਿਹਨੇ ਸਾਹਮਣੇ ਆ ਗਈ ਤੇ ਬਣੂ ਗੱਲ।
ਉਹਦਾ ਤੁਹਾਨੂੰ ਕੋਈ ਕੰਪਲੇਂਟ ਆ ਗਈ ਸਰ?
ਕੰਪਲੇਂਟ ਆਈ ਹੈ।
ਠੀਕ ਹੈ ਜੀ।
ਕੰਪਲੀਟ ਆ ਗਈ।